ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਆਉਂਦਾ ਪਿੰਡ ਭਗਵਾਨਪੁਰਾ ਵਿਖੇ ਅੱਜ ਭਾਰਤੀ ਜਨਤਾ ਪਾਰਟੀ ਦੀ ਵਿਸ਼ੇਸ਼ ਮੀਟਿੰਗ ਕੋਰ ਕਮੇਟੀ ਮੈਂਬਰ ਸਰਦਾਰ ਸਿਤਾਰਾ ਸਿੰਘ ਡਲੀਰੀ ਦੀ ਅਗਵਾਈ ਵਿੱਚ ਹੋਈ। ਇਸ ਮੀਟਿੰਗ ਨੇ ਧਾਰਿਆ ਰੈਲੀ ਦਾ ਰੂਪ, ਜਿਸ ਵਿੱਚ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਅੱਜ ਅੱਸੀ ਦੇ ਕਰੀਬ ਪਰਿਵਾਰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋਏ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਰਦਾਰ ਸਿੰਘ ਡਲੀਰੀ ਨੇ ਕਿਹਾ ਹੈ ਕਿ ਲੋਕ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਡਬਲ ਇੰਜਨ ਵਾਲੀ ਸਰਕਾਰ ਪੰਜਾਬ ਵਿੱਚ ਵੀ ਬਣਾਉਣਾ ਚਾਹੁੰਦੇ ਸਨ ਅਤੇ ਉਹਨਾਂ ਵੱਲੋਂ ਸੈਂਟਰ ਦੀਆਂ ਸਕੀਮਾਂ ਬਾਰੇ ਲੋਕਾਂ ਨੂੰ ਜਾਣੂ ਵੀ ਕਰਵਾਇਆ ਗਿਆ ਹੈ। ਸਰਦਾਰ ਡਲੀਰੀ ਨੇ ਕਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਹੀ ਹੈ ਜੋ ਕਿ ਪੰਜਾਬ ਨੂੰ ਤਰੱਕੀ ਦੇ ਰਾਹਾਂ ਤੇ ਲਿਆ ਸਕਦੀ ਹੈ ਅਤੇ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਕੇ ਨੌਜਵਾਨਾਂ ਨੂੰ ਰੁਜ਼ਗਾਰ ਦੇ ਸਕਦੀ ਹੈ। ਵੇਖੋ ਖੇਮਕਰਨ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਵੇਖਦੇ ਰਹੋ Khalsa TV channel Punjab.
JP Nadda ਜਿੰਦਾਬਾਦ, ਜਾਖੜ ਸਾਹਿਬ ਜਿੰਦਾਬਾਦ, ਜਾਖੜ ਸਾਹਿਬ ਜਿੰਦਾਬਾਦ, ਹਰਜੀਤ ਸਿੰਘ ਸੰਧੂ ਜਿੰਦਾਬਾਦ, ਹਰਜੀਤ ਸਿੰਘ ਸੰਧੂ ਜਿੰਦਾਬਾਦ। ਆਵਾਜ਼ ਨਹੀਂ ਆਈ ਮੇਰੇ ਵੀ, ਸਾਰੇ ਬਾਹਾਂ ਸਾਰੇ ਬਾਹਾਂ ਖੜੀਆਂ ਕਰੋ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਮੋਦੀ ਸਾਹਿਬ ਜਿੰਦਾਬਾਦ, ਮੋਦੀ ਸਾਹਿਬ ਜਿੰਦਾਬਾਦ। ਗਰੀਬਾਂ ਦਾ ਵਸੀਹਾ ਸਰਦਾਰ ਸਿਤਾਰਾ ਸਿੰਘ ਜਿੰਦਾਬਾਦ। ਬੋਲੇ ਜੀ ਸੋ ਨਿਹਾਲ। ਮੇਰੇ ਨਾਨਕੇ ਆ ਗੁਰਪਾਲ ਉਹਨਾਂ ਵੱਲ, ਠੀਕ ਹੈ ਜੀ। ਪਰ ਮੈਂ ਸਾਂਝ ਰੱਖਦਾ ਆਪਣੇ ਭੈਣ ਭਰਾਵਾਂ ਨਾਲ ਜਿਹੜੇ ਮੇਰੇ ਸਾਥ ਚੱਲਦੇ ਆ। ਭਾਵੇਂ ਮੇਰਾ ਸਗਾ ਭਰਾ ਹੋਵੇ, ਇੱਕ ਬੰਨੇ ਪਾਰਟੀ ਹੋਵੇ, ਇੱਕ ਬੰਨੇ ਸਗਾ ਭਰਾ ਹੋਵੇ, ਭਰਾ ਮੈਂ ਛੱਡ ਦਿੰਦਾ ਪਰ ਪਾਰਟੀ ਨਹੀਂ ਮੈਂ ਛੱਡਦਾ। ਮੇਰੇ ਭਰਾਓ, ਪਹਿਲਾਂ ਤੇ ਮੈਂ ਇਸ ਸੰਗਤ ਦੇ ਚਰਨਾਂ ਦੇ ਵਿੱਚ ਆਪਣਾ ਸਿਰ ਰੱਖ ਕੇ ਇਹਨਾਂ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਅੱਜ ਸਮੁੰਦਰ ਪਾਰਟੀ ਨਾਲ, ਬੀਜੇਪੀ ਨਾਲ ਸਾਥ ਦੇਣ ਦਾ ਵਾਅਦਾ ਕੀਤਾ ਵਾ। ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ। ਸਿਰਫ ਜਨਤਾ ਨੂੰ ਪਤਾ ਲੱਗ ਚੁੱਕਾ ਵਾ, ਜੇ ਕੁਝ ਵੀ ਸਕੀਮਾਂ ਆਉਂਦੀਆਂ ਨੇ ਇਹ ਨਰਿੰਦਰ ਮੋਦੀ ਸਾਹਿਬ ਦੀਆਂ ਨੇ। ਨਰਿੰਦਰ ਮੋਦੀ ਸਾਹਿਬ ਤੋਂ ਬਗੈਰ ਇੱਥੇ ਕੋਈ ਪਤਾ ਨਹੀਂ ਜੇ ਹੁਣ ਝੂਲ ਸਕਦਾ, ਕਿਉਂਕਿ ਇਹ ਅੱਸੀ ਸਾਲ ਸਰਕਾਰਾਂ ਰਹੀਆਂ, ਗਰੀਬਾਂ ਦੇ ਖਾ ਗਏ ਆ। ਕਿਉਂ ਗਰੀਬ ਦੀ ਗ੍ਰਾਂਟ ਆਉਂਦੀ, ਹੋਰ ਕੋਈ ਨਹੀਂ ਆਉਂਦੀ। ਸਭ ਤੋਂ ਵੱਡਾ ਕੰਮ ਦਿੱਤਾ ਸੀ ਨਰੇਗਾ ਦਾ। ਇਹਨਾਂ ਨੇ ਨਰੇਗਾ ਦੇ ਖਾਤੇ ਸਰਪੰਚਾਂ ਨੇ ਆਪਣੇ ਬੰਦਿਆਂ ਦੇ, ਸਾਰਿਆਂ ਚਹੇਤਿਆਂ ਦੇ, ਚੰਗੇ ਚੰਗੇ ਘਰਾਂ ਦੇ ਖਿਲਾਤੇ ਆ। ਗਰੀਬ ਤੁਰਿਆ ਫਿਰਦਾ ਏ, ਇਹਦਾ ਮਤਲਬ ਹੀ ਸਵੇਰੇ ਦਿਹਾੜੀ ਤੇ ਜਾਵੇ, ਸ਼ਾਮਾਂ ਨੂੰ ਘਰ ਜਾ ਕੇ ਰੋਟੀ ਪਕਾਵੇ। ਲੋਕਾਂ ਨੂੰ ਮਹੀਨਾ ਮਹੀਨਾ, ਦੋ ਦੋ ਮਹੀਨੇ ਹੋ ਗਿਆ ਧੱਕੇ ਖਾਂਦੇ ਨੂੰ, ਪੈਸੇ ਨਹੀਂ ਮਿਲਦੇ। ਅਸੀਂ ਵਾਅਦਾ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਵੱਲੋਂ ਕਿਸੇ ਗਰੀਬ ਨੂੰ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ, ਨਾ ਕੋਈ ਕੋਠੇ ਤੋਂ, ਨਾ ਕੋਈ ਨਰੇਗਾ ਤੋਂ, ਨਾ ਕੋਈ ਦਵਾਈ ਤੋਂ। ਸਿਰਫ ਹਾਥੀ ਲੰਘਿਆ ਇੰਨੀ ਪੂਛ ਰਹਿ ਗਈ।
ਕਿੰਨੇ ਪਰਿਵਾਰ ਜਿਹੜੇ ਸ਼ਾਮਲ ਕੀਤੇ ਗਏ ਆ ਜੀ?
ਮੈਂ ਨਾ ਇਹ ਪਿੰਡ ਦੇ ਵਿੱਚ ਜੇ ਸੌ ਘਰ ਆ ਤੇ ਮੇਰੇ ਹਿਸਾਬ ਨਾਲ ਅੱਸੀ ਘਰ ਤੇ ਭਾਜਪਾ ਨਾਲ ਤੁਰ ਚੁੱਕੇ ਆ।
ਕੀ ਕਾਰਨ ਕੀ ਜਿਹੜਾ ਦਿਨ ਬ ਦਿਨ ਜਿਹੜੇ ਲੋਕ ਆ ਰਵਾਇਤੀ ਪਾਰਟੀ ਛੱਡ ਕੇ ਜਿਹੜਾ ਬੀਜੇਪੀ ਦੇ ਨਾਲ ਜੁੜ ਰਹੇ ਆ?
ਜਨਤਾ ਨੂੰ ਚਾਨਣ ਹੋ ਰਿਹਾ। ਜੇਕਰ ਸਰਕਾਰੀ ਕਣਕ ਆਉਂਦੀ ਪੰਜਾਬ ਦੀ, ਉਹ ਵੀ ਬੰਦ ਹੋ ਗਈ ਆ। ਜੇ ਉਹ ਹੁਣ ਉਹ ਆਉਂਦੀ ਤਾਂ ਸੈਂਟਰ 'ਚੋਂ ਆਉਂਦੀ ਆ। ਗਰੀਬਾਂ ਨੂੰ ਕੋਈ ਸਹੂਲਤ ਨਹੀਂ ਮਿਲਦੀ। ਸੌ ਸੌ ਹਜ਼ਾਰ ਹਜ਼ਾਰ ਰੁਪਈਏ ਨਾਲ ਵਾਅਦਾ ਬੀਬੀਆਂ ਨਾਲ ਕੀਤਾ ਸੀ, ਉਹ ਵੀ ਨਹੀਂ ਮਿਲਿਆ। ਕਿਉਂ? ਗਰੀਬ ਜਨਤਾ ਜਾਗ ਚੁੱਕੀ ਆ। ਇਹ ਗਰੀਬ ਜਨਤਾ ਦੇ ਹੀ ਹੱਥ ਹੁੰਦਾ ਵਾ ਕਿਹੜੀ ਸਰਕਾਰ ਬਣਾਉਣੀ ਆ। ਕਿਉਂ? ਇਹਨਾਂ ਦੇ ਹੱਥ ਤੋਂ ਬਗੈਰ ਸਰਕਾਰ ਨਹੀਂ ਜੇ ਬਣਦੀ। ਹੁਣ ਇਹ ਜਾਗ ਚੁੱਕੇ ਆ। ਅੱਗੇ ਲੋਕਾਂ ਦੇ ਮਗਰ ਲੱਗੇ ਵੋਟਾਂ ਪਾ ਲੈਂਦੇ ਸੀ, ਪਰ ਹੁਣ ਇਹ ਆਪ ਜਾਗ ਚੁੱਕੇ ਆ, ਸਾਡੇ ਹੱਕ ਲੋਕ ਖਾਈ ਜਾਂਦੇ ਆ। ਇਹਨਾਂ ਨੂੰ ਪਤਾ ਲੱਗ ਚੁੱਕਾ ਵਾ। ਕਈਆਂ ਬੰਦਿਆਂ ਨੂੰ ਇਹ ਵੀ ਨਹੀਂ ਪਤਾ ਵੀ ਸਾਡਾ ਨਰੇਗਾ ਦਾ ਖਾਤਾ ਖੁੱਲ੍ਹਾ। ਕਾਪੀ ਗਰੀਬ ਕੋਲ ਹੁੰਦੀ ਆ, ਏਟੀਐਮ ਨਾਲ ਵੱਡਿਆਂ ਘਰਾਂ ਨੇ ਰੱਖੇ ਆ, ਏਟੀਐਮ ਮਾਰ ਕੇ ਪੈਸੇ ਕਢਾ ਲਿਆਉਂਦੇ, ਇਹਨਾਂ ਨੂੰ ਪਤਾ ਨਹੀਂ ਲੱਗਦਾ। ਹੁਣ ਜਨਤਾ ਜਾਗ ਚੁੱਕੀ ਆ, ਕੁਝ ਸਮਾਂ ਰਹਿ ਗਿਆ ਵਾ। ਇਹ ਭਾਰਤ ਦੇ ਵਿੱਚ ਹੀ, ਹਿੰਦੁਸਤਾਨ ਦੇ ਵਿੱਚ ਹੀ ਬੀਜੇਪੀ ਦਾ ਝੰਡਾ ਗੱਡਿਆ ਗਿਆ ਵਾ, ਇੱਕ ਪੰਜਾਬ 'ਚ ਰਹਿ ਗਿਆ, ਇਹ 'ਚ ਵੀ ਥੋੜ੍ਹੇ ਸਮੇਂ ਵਿੱਚ ਗੱਡਿਆ ਜਾਊਗਾ।
ਜਿਸ ਤਰ੍ਹਾਂ ਸਾਰੇ ਹੀ ਕੰਮ ਸੈਂਟਰ ਸਰਕਾਰ ਵੱਲੋਂ ਦਿੱਤੇ ਜਾ ਰਹੇ ਆ ਤੇ ਹੁਣ ਤੁਸੀਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਹੇਵੰਦ ਕਰ ਰਹੇ ਹੋ, ਕਿਸ ਤਰ੍ਹਾਂ ਦਾ ਸਹਿਯੋਗ ਤੇ ਕਿਸ ਤਰ੍ਹਾਂ ਦੇ ਸੁਝਾਅ ਲੋਕਾਂ ਦੇ ਤੁਹਾਨੂੰ ਮਿਲ ਰਹੇ ਨੇ?
ਮੈਂ ਨਾ ਜੀ, ਜਨਤਾ ਉਡੀਕਣ ਡਈ ਹੈ ਭਾਰਤੀ ਜਨਤਾ ਪਾਰਟੀ ਨੂੰ ਜੀ, ਉਡੀਕਣ ਡਈ ਆ ਕਦੋਂ ਆਊਗੀ, ਕਦੋਂ ਸਾਡੀ ਗਰੀਬੀ ਨਿਕਲੂਗੀ ਯੂਪੀ ਵਾਂਗੂ। ਤੇ ਆਂਦੇ ਸੀ ਯੂਪੀ ਦੇ ਵਿੱਚੋਂ ਰਾਵਣ ਰਾਜ ਖਤਮ ਨਹੀਂ ਹੋ ਸਕਦਾ, ਜੋਗੀ ਨੇ ਕੀਤਾ ਸਾਡੇ ਨੇ ਗਰੀਬਾਂ ਦੇ ਘਰ ਘਰ ਕੋਠੇ ਪਵਾਏ। ਸਰਦਾਰ ਜੀ, ਇੱਕ ਵਾਰ ਨਹੀਂ, ਹਰ ਸੈਂਟਰ ਦੇ ਵਿੱਚ, ਹਰ ਕੰਟਰੀ ਵਿੱਚ ਦੋ ਦੋ ਤਿੰਨ ਤਿੰਨ ਵਾਰ ਭਾਜਪਾ ਸਰਕਾਰ ਬਣਦੀ ਆਉਂਦੀ ਹੈ। ਕਿਉਂ? ਜੇ ਪਿਛਲੀ ਵਾਰ ਚੰਗਾ ਕੰਮ ਕੀਤਾ ਉਹਦਾ ਅਗਲੀ ਵਾਰ ਜਨਤਾ ਵੋਟ ਪਾਉਂਦੀ ਆ। ਹੁਣ ਜਨਤਾ ਦੀ ਰਿਸ਼ਤੇਦਾਰੀ ਤਾਂ ਹਰ ਕਿਤੇ ਹੁੰਦੀ, ਯੂਪੀ ਵੀ ਹੈਗੀ ਆ, ਹਰਿਆਣੇ ਵੀ ਹੈਗੀ ਆ, ਛੱਤੀਸਗੜ੍ਹ ਵੀ ਹੈਗੀ ਆ, ਰਾਜਸਥਾਨ ਵੀ ਹੈਗੀ ਆ। ਉਹ ਜੋ ਦੱਸਦੇ ਸੀ ਫੋਨ ਤੋਂ ਖਿੱਚ ਕੇ ਆਪਣੀ ਫੋਟੋ ਪਾਉਣੇ ਆ ਤੇ ਸਾਡਾ ਕੋਠੇ ਚੌਥੇ ਦੇ ਕੋਠੇ ਵਾਲੇ ਆਉਂਦੇ ਆ, ਅੱਠਵੇਂ ਦਿਨ ਪੈਸੇ ਆ ਜਾਂਦੇ ਆ, ਹਰ ਸਹੂਲਤ ਮਿਲਦੀ ਆ ਫੋਨ ਦੇ ਉੱਤੇ। ਤੇ ਤਾਂ ਹੀ ਜਨਤਾ ਲਾਹੇਵੰਦ ਹੋ ਗਈ ਆ। ਫੋਨਾਂ ਨੇ ਜਨਤਾ ਨੂੰ ਲਾਹੇਵੰਦ ਕਰਤਾ ਤੇ ਲੋਕੀ ਨਰਿੰਦਰ ਮੋਦੀ ਸਾਹਿਬ ਦੇ ਫੈਨ ਹੋ ਗਏ ਭਾਰਤੀ ਜਨਤਾ ਪਾਰਟੀ ਦੇ।
ਜਿਸ ਤਰ੍ਹਾਂ ਅ, ਹਰ ਇੱਕ ਚੀਜ਼ ਸੈਂਟਰ ਵੱਲੋਂ ਦਿੱਤੀ ਜਾ ਰਹੀ, ਪਰ ਇੱਥੋਂ ਦੇ ਧਨਾਢ ਜਿਹੜੇ ਲੋਕ ਉਹ ਕਹਿ ਰਹੇ ਪੰਜਾਬ ਸਰਕਾਰ ਦੇ ਰਹੀ ਹੈ।
ਭਾਜੀ, ਇਹਨਾਂ ਨੂੰ ਪਤਾ ਲੱਗ ਚੁੱਕਾ ਵਾ ਮੋਬਾਈਲਾਂ ਦੇ ਉੱਤੇ, ਸੋਸ਼ਲ ਮੀਡੀਆ, ਸਾਰੀ ਗਰੀਬ ਜਨਤਾ ਨੂੰ ਪਤਾ ਲੱਗ ਚੁੱਕਾ ਵਾ ਇਹ ਤੇ ਝੂਠ ਆ। ਕਿੱਥੇ ਹਜ਼ਾਰ ਹਜ਼ਾਰ ਰੁਪਈਆ, ਕਿੱਥੇ ਆ ਗਰੀਬਾਂ ਦੇ ਘਰ ਨੌਕਰੀਆਂ, ਕਿੱਥੇ ਆ ਗਰੀਬਾਂ ਦੇ ਘਰ ਕੋਠੇ? ਤਾਂ ਤਿੰਨ ਸਾਢੇ ਤਿੰਨ ਸਾਲ ਦੇ ਲੰਘੇ ਤਾਂ ਮਗਰ ਕੀ ਰਹਿ ਗਿਆ? ਜੇ ਚੰਗੀ ਸਰਕਾਰ ਹੁੰਦੀ ਦਿੱਲੀਓਂ ਜਾਂਦੀ, ਦਿੱਲੀਓਂ ਉੱਡ ਗਈ ਆ। ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇਹ ਵਕਤ ਨਰਿੰਦਰ ਮੋਦੀ ਜੀ ਵੀ ਪੰਜਾਬ ਦੇ ਵਿੱਚ ਆ ਰਹੇ ਆ ਤੇ ਗਰੀਬਾਂ ਦੇ ਮਸੀਹਾ। ਜੇ ਸੈਂਟਰ ਦੇ ਵਿੱਚ ਸੌ ਮੰਤਰੀ ਨਾ, ਪੰਜਾਹ ਅੱਸੀ ਭਾਈਚਾਰੇ ਦੇ ਆ, ਜਾ ਕੇ ਪਤਾ ਕਰੋ। ਇਹਦੇ ਵਿੱਚ ਪਰਿਵਾਰਵਾਦੀ ਨਹੀਂ ਜੀ ਹੈਗੀ, ਇਹ ਤੇ ਸਿਰਫ ਨਵਾਂ ਨਰੋਈ ਸਰਕਾਰ ਆ ਵੀ ਜਿਹਨੂੰ ਇੱਕ ਵਾਰ ਟਿਕਟ ਦੇਤੀ, ਦੂਜੀ ਵਾਰ ਜਾਂ ਦੂਜਾ ਕੰਮ ਕਰੂ। ਉਹਨਾਂ ਇਹ ਨਹੀਂ ਵੇਖਣਾ ਇਹਦੇ ਕੋਲ ਗੱਡੀ ਪੰਜਾਹ ਲੱਖ ਦੀ ਆ, ਇਹਦੇ ਕੋਲ ਸਾਈਕਲ ਆ, ਉਹਨਾਂ ਸਾਈਕਲ ਵਾਲੇ ਨੂੰ ਵੀ ਟਿਕਟ ਦੇ ਦੇਣੀ ਆ ਵੀ ਇਹ ਕੰਮ ਕਰਦਾ।
ਅੱਜ ਹਰਚੰਦ ਸਿੰਘ ਫੌਜੀ ਵੱਲੋਂ ਇਹ ਵੱਡੇ ਪੱਧਰ ਤੇ ਇਕੱਠ ਕੀਤਾ ਗਿਆ ਵਾ, ਪਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਸਮਾਂ ਆਉਂਦਾ ਹੈ, ਸਰਕਾਰ ਆ ਜਾਂਦੀ ਹੈ, ਤਾਂ ਉਦੋਂ ਚਿਹਰੇ ਬਦਲ ਜਾਂਦੇ ਨੇ।
ਮੈਂ ਇਹਨਾਂ ਨੂੰ ਅੱਗੇ ਕਿਹਾ ਸੀ, ਮੇਰਾ ਇੱਕ ਬੇਟਾ ਹੈ, ਮੇਰੇ ਕੋਲ ਮਹਾਰਾਜ ਦੀ ਡਿਊਟੀ ਦਿੱਤੀ ਹੈਗੀ ਆ, ਮੈਂ ਉਹਦੀ ਸਹੁੰ ਖਾਧੀ ਆ ਵੀ ਕਿਸੇ ਤੋਂ ਪੈਸੇ ਲੈ ਕੇ ਜਿਸ ਤਰ੍ਹਾਂ ਸਰਪੰਚ ਬਣਾਉਂਦੇ ਕੋਈ ਨਹੀਂ ਬਣਾਇਆ ਜਾਊਗਾ। ਜਿਹੜਾ ਬੰਦਾ ਚੰਗਾ ਹੋਊਗਾ ਉਹਨੂੰ ਪਿੰਡ ਦੇ ਵਿੱਚ ਨਰਿੰਦਰ ਮੋਦੀ ਸਾਹਿਬ ਵੱਲੋਂ ਹੁਕਮ ਆ, ਉਹਨੂੰ ਸਰਪੰਚ ਬਣਾਇਆ ਜਾਊ।